ਮੈਂ ਦਿਲਰੋਜ਼ ਦੇ ਫਾਦਰ ਆ, ਤੁਹਾਨੂੰ ਪਤਾ ਹੀ ਹੈ ਜੀ। ਮੇਰੀ ਬੇਟੀ ਦਾ ਵੀ ਢਾਈ ਸਾਲ ਪਹਿਲਾਂ ਇਹ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇਨਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ। ਪਤਾ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ। ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ। ਬੱਚੀ ਦਾ ਬਾਪ ਹੋਣ ਦੇ ਨਾਤੇ ਇੱਥੇ ਆਇਆ ਜੀ ਦੁੱਖ ਵੰਡਾਉਣ ਵਾਸਤੇ ਜੀ ਇਹਨਾਂ ਦਾ। ਮੈਂ ਦਿਲਰੋਜ਼ ਦੇ ਫਾਦਰ ਆ, ਤੁਹਾਨੂੰ ਪਤਾ ਹੀ ਹੈ ਜੀ। ਮੇਰੀ ਬੇਟੀ ਦਾ ਵੀ ਢਾਈ ਸਾਲ ਪਹਿਲਾਂ ਇਹ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇਨਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ, ਲਈ ਵੀ ਹੋ ਕੀ ਰਿਹਾ ਜੀ ਇਹ ਇਹ ਵੀ ਗੁਆਂਢੀ। ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ, ਵੀ ਗੁਆਂਢੀ ਗੁਆਂਢੀ ਨੂੰ ਕੀ ਕਰ ਰਿਹਾ ਜੀ ਜੀ।
ਪਰ ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ?
ਮਨ ਮਨ ਹੌਲਾ ਨਾ ਕਰੋ।
ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਝੀ ਆਵੇਗੀ।
ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਇਆ?
ਉਹਨੂੰ ਡੇਢ ਸਾਲ ਹੋ ਗਿਆ ਜੀ। ਕੱਲ ਨੂੰ ਮੇਰੀ ਬੇਟੀ ਨੂੰ ਚਾਰ ਸਾਲ ਹੋ ਜਾਣੇ ਆ ਗਈ ਨੂੰ ਜੀ। ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਗਈ ਸੀਗੀ।
ਤੇ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦੇ ਨਾਲ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ। ਇਹ ਘਟਨਾ ਤਾਂ ਸੇਮ ਪਹਿਲਾਂ ਮੇਰੇ ਨਾਲ ਹੋਈ ਹੋਈ ਹੈ ਜੀ। ਮੇਰੀ ਬੇਟੀ ਢਾਈ ਸਾਲ ਦੀ, ਮੇਰੀ ਗੁਆਂਢਣ ਨੇ ਉਹਨੂੰ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਨਿਊਜ਼ ਸੁਣੀ ਹੈ ਜੀ, ਰਿਹਾ ਨਹੀਂ ਗਿਆ ਜੀ, ਬੜਾ ਦੁੱਖ ਹੋਇਆ ਜੀ। ਇੱਕ ਬੱਚੀ ਦਾ ਬਾਪ ਹੋਣ ਦੇ ਨਾਤੇ ਇੱਥੇ ਆਇਆ ਜੀ ਦੁੱਖ ਵੰਡਾਉਣ ਵਾਸਤੇ ਜੀ ਇਹਨਾਂ ਦਾ। ਕਰ ਤਾਂ ਨਹੀਂ ਕੁਛ ਸਕਦੇ ਜੀ, ਇੱਕ ਦੁੱਖ ਵੰਡਾਉਣ ਲਈ ਆਇਆ ਜੀ। ਤੇ ਵੀ ਜੋ ਇਨਸੀਡੈਂਟ ਮੇਰੇ ਨਾਲ ਹੋਇਆ ਤੇ ਅੱਜ ਇਹਨਾਂ ਦੀ ਬੱਚੀ ਵੀ ਉਦਾਂ ਹੀ ਤੇਰਾਂ ਸਾਲ ਦੀ ਗੁਆਂਢੀ ਨੇ ਹੀ ਮਾਰੀ ਹੈ ਜੀ ਜੀ।
देखिए, अगर बात की जाए तो एक समय था जब भाईचारा हुआ करता था, बच्चों को प्रोटेक्ट किया जाता था एक दूसरे के परिवार को, चाहे पड़ोसी का परिवार था। अब लग रहा है कि समय बहुत बदल गया और लोगों में अब जो हवस है वो ज़्यादा बढ़ गई।
ਬਿਲਕੁਲ ਜੀ, ਅੱਜ ਕੱਲ ਵਿਸ਼ਵਾਸ ਨਹੀਂ ਹੈਗਾ ਜੀ। ਆਪਣੇ ਬੱਚੇ ਧਨ ਦੌਲਤ ਆ ਜੀ, ਬੱਚਿਆਂ ਤੋਂ ਉੱਪਰ ਕੁਝ ਨਹੀਂ ਹੈਗਾ ਜੀ। ਜੇ ਆਪਣੀ ਧਨ ਦੌਲਤ ਆ ਤਾਂ ਆਪਣੇ ਦੋਨੇ ਆਪਣੇ ਬੱਚੇ ਨੇ ਜੀ। ਮੈਂ ਕਹਿੰਦਾ ਲਈ ਵੀ ਕੋਈ ਰਿਸ਼ਤੇਦਾਰ, ਕੋਈ ਆਂਢ ਗੁਆਂਢ ਕੋਈ ਨਹੀਂ ਹੈਗਾ ਜੀ। ਆਪਣੇ ਬੱਚਿਆਂ ਦਾ ਤੁਸੀਂ ਆਪ ਧਿਆਨ ਰੱਖੋ।